ਧੰਨ ਵਾਹਿਗੁਰੂ ਜੀਓ। ਕਬੀਰ ਮੇਰੀ ਬੁੱਧ ਕੋ ਜਮ ਨਾ ਕਰੈ ਤਿਸ ਕਾਰ। ਜਿਨ ਇਹ ਜਮੂਆ ਸਿਰਜਿਆ ਸੋ ਜਪਿਆ ਪਰਵਿਦਗਾਰ। ਕਬੀਰ ਕਸਤੂਰੀ ਭਇਆ ਭਵਰ ਭਏ ਸਭ ਦਾਸ। ਜਿਉ ਜਿਉ ਭਗਤ ਕਬੀਰ ਕੀ ਤਿਉ ਤਿਉ ਰਾਮ ਨਿਵਾਸ। ਜਿਉ ਜਿਉ ਭਗਤ ਕਬੀਰ ਕੀ ਤਿਉ ਤਿਉ ਰਾਮ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਵਾਹਿਗੁਰੂ ਜੀ ਨੇ ਆਪਾਂ ਸਾਰਿਆਂ ਨੂੰ ਬਖਸ਼ੇ ਨੇ। ਗੁਰੂ ਮਹਾਰਾਜ ਦੀ ਪਾਵਨ ਚਰਨ ਸ਼ਰਨ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਹਾਸਲ ਹੋਇਆ ਹੈ। ਗੁਰੂ ਜੀ ਦੀ ਪਾਵਨ ਬਾਣੀ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਸਰਵਣ ਕੀਤੀ ਹੈ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਆਪਾਂ ਲੜੀਵਾਰ ਇਹਨਾਂ ਦੀਵਾਨਾਂ ਵਿੱਚ ਵਿਚਾਰ ਕਰਦੇ ਹਾਂ, ਇਸ ਪਾਵਨ ਉਪਦੇਸ਼ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸੋ ਇਸੇ ਲੜੀ ਤਹਿਤ ਆਪ ਜੀ ਨੇ ਅਗਲੇਰੇ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ। ਕਬੀਰ ਜੀ ਮਹਾਰਾਜ ਫਰਮਾਉਂਦੇ ਨੇ, ਭਾਰਤੀ ਸ਼ਾਸਤਰਾਂ ਵਿੱਚ ਵੀ ਅਤੇ ਕਤੇਬੀ ਮਤ ਵਿੱਚ ਵੀ ਨਾਂ ਬਦਲਵੇਂ ਹੋ ਸਕਦੇ ਨੇ, ਕਾਰਜ ਖੇਤਰ ਇੱਕੋ ਹੀ ਦੱਸਿਆ ਗਿਆ ਹੈ।
ਕਿ ਧਰਮਰਾਜ ਦੇ ਦੂਤ ਜੀਵ ਨੂੰ ਲੈਣ ਵਾਸਤੇ ਸੰਸਾਰ ਦੇ ਵਿੱਚੋਂ ਆਉਂਦੇ ਨੇ, ਉਹਦੇ ਚੰਗੇ ਔਰ ਮੰਦੇ ਕਰਮਾਂ ਦਾ ਫਿਰ ਹਿਸਾਬ ਹੁੰਦਾ ਹੈ। ਮਾੜੇ ਕਰਮਾਂ ਵਾਲੇ ਨੂੰ ਫਿਟਕਾਰਾਂ ਪੈਂਦੀਆਂ ਨੇ, ਸਜ਼ਾਵਾਂ ਮਿਲਦੀਆਂ ਨੇ, ਦੁੱਖ ਭੋਗਣਾ ਪੈਂਦਾ ਹੈ। ਚੰਗੇ ਕਰਮਾਂ ਵਾਲੇ ਨੂੰ ਮਾਣ ਮਿਲਦਾ ਹੈ, ਸਵਰਗ ਜਾਂਦਾ ਹੈ। ਇਹ ਸਾਰਾ ਕੁਝ ਭਾਰਤੀ ਸ਼ਾਸਤਰਾਂ ਦੇ ਵਿੱਚ ਲਿਖਿਆ ਹੋਇਆ ਹੈ। ਕਬੀਰ ਜੀ ਮਹਾਰਾਜ ਨੇ ਪ੍ਰਚਲਿਤ ਉਦਾਹਰਣ ਵੀ ਵਰਤੀ ਹੈ ਤੇ ਇੱਥੇ ਜਮ ਉਹਨਾਂ ਨੇ ਵਿਸ਼ੇ ਵਿਕਾਰਾਂ ਨੂੰ ਵੀ ਲਿਖਿਆ। ਬਾਣੀ ਦੇ ਵਿੱਚ ਇਸ ਭਾਵ ਦੇ ਵਿੱਚ ਵੀ ਇਹ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਦੂਜੀ ਚੀਜ਼ ਇਹ ਹੈ ਕਿ ਡਰ ਉੱਥੇ ਹੈ ਜਿੱਥੇ ਪਾਪ ਹੈ, ਚਾਹੇ ਉਹ ਕਿਸੇ ਵੀ ਚੀਜ਼ ਦਾ ਹੋਵੇ, ਲੇਖੇ ਦਾ ਡਰ ਹੋਵੇ, ਜਮ ਦਾ ਡਰ ਹੋਵੇ, ਨਰਕ ਦਾ ਡਰ ਹੋਵੇ। ਡਰ ਉੱਥੇ ਹੈ ਜਿੱਥੇ ਪਾਪ ਹੈ, ਜਿੱਥੇ ਗੁਨਾਹ ਹੈ, ਜਿੱਥੇ ਔਗਣ ਹੈ, ਜਿੱਥੇ ਕੋਈ ਮੰਦਾ ਕਰਮ ਹੈ। ਮੰਦਾ ਕਰਮ ਆਪਣਾ ਪਰਛਾਵਾਂ ਡਰ ਨੂੰ ਬਣਾ ਕੇ ਲਿਆਉਂਦਾ ਹੈ। ਜਿੱਥੇ ਪਾਪ ਨਹੀਂ, ਪਰਮੇਸ਼ਰ ਦਾ ਨਾਮ, ਉੱਥੇ ਡਰ ਹੋਏਗਾ ਹੀ ਨਹੀਂ। ਕੋਈ ਲੱਖ Katha ਸੁਣਾਈ ਜਾਏ, ਕਹਾਣੀਆਂ ਸੁਣਾਈ ਜਾਏ, ਜੇ ਪੱਲੇ ਧਰਮ ਹੈ ਤੇ ਖੇੜਾ ਹੋਏਗਾ, ਖੁਸ਼ੀ ਹੋਏਗੀ, ਉਤਸ਼ਾਹ ਹੋਏਗਾ, ਨਿਰਭੈਤਾ ਹੋਏਗੀ। ਜੇ ਪੱਲੇ ਧਰਮ ਨਹੀਂ, ਅਧਰਮ ਹੈ, ਪਾਪ ਹੈ, ਤੇ ਡਰ ਹੋਏਗਾ, ਖੌਫ ਹੋਏਗਾ, ਸਹਿਮ ਹੋਏਗਾ। ਹਰ ਪਲ ਮਨੁੱਖ ਆਉਣ ਵਾਲੀ ਵਿਪਦਾ ਦਾ ਕਿਆਸ ਵੀ ਕਰਦਾ ਰਹੇਗਾ ਤੇ ਉਹਦੇ ਤੋਂ ਭੈ ਭੀਤ ਵੀ ਹੁੰਦਾ ਰਹੇਗਾ। ਜਿਵੇਂ ਤੁਸੀਂ ਵੇਖੋ, ਕਿਸੇ ਗੈਰ ਕਾਨੂੰਨੀ ਚੀਜ਼ ਦੀ ਫੜੋ ਫੜਾਈ ਵਾਸਤੇ ਤਲਾਸ਼ੀ ਹੋਣ ਲੱਗ ਪਏ, ਵੀਹ ਪੰਜੀ ਬੰਦੇ ਇੱਕ ਲਾਈਨ ਦੇ ਵਿੱਚ ਪੁਲਿਸ ਨੇ ਖੜੇ ਕੀਤੇ ਨੇ, ਜਿਸ ਦੀ ਜੇਬ ਵਿੱਚ ਗੈਰ ਕਾਨੂੰਨੀ ਵਸਤੂ ਹੈ, ਜਿਹਦੀ ਫੜੋ ਫੜਾਈ ਹੋ ਰਹੀ ਹੈ, ਉਹਦੇ ਚਿਹਰੇ ਦਾ ਇੰਪ੍ਰੈਸ਼ਨ, ਉਹਦੇ ਦਿਲ ਦੀ ਧੜਕਣ, ਉਹਦੇ ਦਿਮਾਗ ਦੀਆਂ ਸੋਚਾਂ ਬਾਕੀ ਬੰਦਿਆਂ ਨਾਲੋਂ ਭਿੰਨ ਹੀ ਹੋਣਗੀਆਂ, ਵੱਖਰੀਆਂ ਹੀ ਹੋਣਗੀਆਂ। ਜਿਹਦੇ ਕੋਲ ਕੁਝ ਨਹੀਂ, ਉਹ ਕਹੇਗਾ ਜੀ ਮੈਨੂੰ ਛੇਤੀ ਵਿਹਲਿਆਂ ਕਰੋ, ਮੈਂ ਤੇ ਕੰਮ ਜਾਣਾ, ਤਲਾਸ਼ੀ ਲਵੋ, ਮੇਰਾ ਬੈਗ ਚੈੱਕ ਕਰੋ, ਮੇਰੇ ਕੱਪੜੇ ਵੇਖੋ, ਮੇਰੀਆਂ ਜੇਬਾਂ ਤਲਾਸ਼ੋ, ਜੇ ਤੁਹਾਨੂੰ ਕੁਝ ਲੱਭਦਾ ਤੇ ਲੈ ਲਵੋ, ਨਹੀਂ ਤੇ ਮੈਨੂੰ ਛੱਡੋ, ਮੈਂ ਬਹੁਤਾ ਸਮਾਂ ਨਹੀਂ ਖਲੋ ਸਕਦਾ, ਮੈਂ ਆਪਣੇ ਕੰਮ ਜਾਣਾ।
ਪਰ ਜਿਹਦੀ ਜੇਬ ਵਿੱਚ ਹੈ, ਜਿਹਦੇ ਬੈਗ ਵਿੱਚ ਜਿਹੜੀ ਚੀਜ਼ ਫੜਨ ਵਾਸਤੇ ਪੁਲਿਸ ਆਈ ਹੈ, ਜਿਹਦੀ ਤਲਾਸ਼ੀ ਹੋ ਰਹੀ, ਹੁਣ ਉਸ ਉਸ ਬੰਦੇ ਦਾ ਦਿਲ ਹੀ ਜਾਣਦਾ ਹੈ ਨਾ, ਉਹ ਤਾਂ ਕਹੇਗਾ ਦੇਰੀ ਹੋ ਜਾਏ, ਸਮਾਂ ਟਲ ਜਾਏ, ਹੋ ਸਕਦਾ ਮੇਰੇ ਤੱਕ ਪੁਲਿਸ ਪਹੁੰਚੇ ਹੀ ਨਾ। ਉਹਦਾ ਦਿਮਾਗ ਜਿਸ ਤਰ੍ਹਾਂ ਘੁੰਮ ਰਿਹਾ ਹੈ, ਉਹਦੀ ਬੁੱਧੀ ਵਿੱਚ ਜਿਸ ਤਰ੍ਹਾਂ ਦਾ ਭੁਚਾਲ ਆਇਆ ਹੋਇਆ ਹੈ, ਜਿਹੜਾ ਡਰ ਉਹਦੇ ਅੰਦਰ ਹੈ ਉਸ ਵੇਲੇ, ਜਿਹੜਾ ਖੌਫ ਉਹਦੇ ਅੰਦਰ ਹੈ, ਉਹ ਦੂਜੇ ਬੰਦਿਆਂ ਦੇ ਅੰਦਰ ਥੋੜ੍ਹੀ ਹੈ। ਪਾਪ ਜੇ ਮੇਰੇ ਅੰਦਰ ਹੈ ਤੇ ਡਰ ਵੀ ਮੇਰੇ ਅੰਦਰ ਹੀ ਹੋਏਗਾ। ਜੇ ਮੇਰੇ ਅੰਦਰ ਪਾਪ ਨਹੀਂ, ਜੇ ਬੰਦਾ ਸਾਫ਼ ਦਿਲ ਹੈ, ਉਹਨੂੰ ਕਾਹਦਾ ਡਰ? ਉਹਨੂੰ ਕੋਈ ਲੱਖ ਕਹੇ ਅੱਗੇ ਨਰਕ ਇਸ ਤਰ੍ਹਾਂ ਦਾ ਹੁੰਦਾ ਹੈ, ਨਰਕ ਚਾਹ ਸਜਾਓ, ਕਹੇਗਾ ਹੋਣਗੀਆਂ, ਮੈਂ ਤੇ ਨਹੀਂ ਮੰਨਦਾ, ਮੈਨੂੰ ਕਾਹਦਾ ਡਰ? ਡਰੇ ਉਹ ਜਿਹੜਾ ਚੋਰ ਹੈ, ਡਰੇ ਉਹ ਜਿਹੜਾ ਠੱਗ ਹੈ, ਡਰੇ ਉਹ ਜਿਹੜਾ ਪਾਪੀ ਹੈ, ਮੈਂ ਕਿਉਂ ਡਰਾਂ? ਸੋ ਡਰੈ ਜੇ ਪਾਪ ਕਮਾਵਦਾ, ਧਰਮੀ ਵਿਗਸੇਤ। ਧਰਮੀ ਮਨੁੱਖ ਸਦਾ ਵਿਗਾਸ ਵਿੱਚ ਔਰ ਸਦਾ ਖੇੜੇ ਵਿੱਚ ਰਹਿੰਦਾ ਹੈ। ਭਗਤ ਰਵਿਦਾਸ ਜੀ ਮਹਾਰਾਜ ਦਾ ਆਪਾਂ ਵਾਕ ਪੜ੍ਹਿਆ ਹੈ, ਉਹ ਲਿਖਦੇ ਨੇ, ਉਰਵਾਰ ਪਾਰ ਕੇ ਦਾਨੀਆਂ। ਕਾਂਸ਼ੀ ਦੇ ਨੇੜੇ ਰਹਿਣ ਵਾਲੇ ਸਨ ਨਾ ਭਗਤ ਰਵਿਦਾਸ ਜੀ ਮਹਾਰਾਜ, ਤੇ ਪੰਡਤ ਕਥਾ ਸੁਣਾਵੇ, ਚਿੱਤਰ ਗੁਪਤ ਦੋ ਐਸੇ ਐਸੀਆਂ ਤਾਕਤਾਂ ਨੇ ਜਿਹੜੀਆਂ ਬੰਦੇ ਦਾ ਲੇਖਾ ਲਿਖਦੀਆਂ ਨੇ, ਤੇ ਸਭ ਕੁਝ ਉਹ ਲੇਖਾ ਜੋਖਾ ਵਹੀ ਖਾਤਾ ਧਰਮਰਾਜ ਦੀ ਕਚਹਿਰੀ ਵਿੱਚ ਲਿਜਾ ਕੇ ਰੱਖ ਦਿੰਦੇ ਨੇ। ਭਗਤ ਜੀ ਨੇ ਆਖਿਆ ਹੋਣਗੇ, ਤੇਰਾ ਮੰਨਣਾ ਹੈ, ਤੂੰ ਕਹਿਣਾ ਹੈ, ਪਰ ਮੈਂ ਇੱਕ ਗੱਲ ਆਖਾਂ, ਮੈਂ ਚੈਲੰਜ ਕਰਦਾ ਹਾਂ, ਮੈਂ ਸੁਣਾ ਕੇ ਕਹਿੰਦਾ ਹਾਂ, ਉਰਵਾਰ ਪਾਰ ਕੇ ਦਾਨੀਆਂ, ਚਿੱਤਰਗੁਪਤ ਉਰਲੇ ਪਰਲੇ ਯਾਨੀ ਹਰ ਤਰ੍ਹਾਂ ਦਾ ਲੇਖਾ ਲਿਖਣ ਵਾਲੇ, ਲਿਖ ਲਿਓ ਆਲ ਪਤਾਲ। ਕਹਿੰਦੇ ਨੇ ਮੈਂ ਤੈਨੂੰ ਖੁੱਲ੍ਹ ਦੇਣਾ, ਤੂੰ ਜੋ ਵੀ ਤੇਰੇ ਕਲਮ ਤੇਰੇ ਕੋਲ, ਕਾਗਜ਼ ਤੇਰੇ ਕੋਲ, ਲਿਖਣ ਵਾਲਾ ਤੂੰ, ਮੈਂ ਤੈਨੂੰ ਇਹ ਵੀ ਖੁੱਲ੍ਹ ਦੇਣਾ ਵੀ ਜੋ ਊਲ ਜਲੂਲ ਵੀ ਤੂੰ ਲਿਖਣਾ ਨਾ ਮੇਰੇ ਬਾਰੇ ਉਹ ਵੀ ਲਿਖ ਲੈ, ਜੋ ਤੇਰੇ ਮਨ ਚ ਆਉਂਦਾ ਨਾ ਉਹ ਵੀ ਲਿਖ ਲੈ, ਆਪਣੀ ਮਰਜ਼ੀ ਦਾ ਵੀ। ਇੱਕ ਤਾਂ ਹੁੰਦਾ ਨਾ ਉਹ ਲਿਖਣਾ ਜੋ ਹੈ, ਤੇ ਇੱਕ ਹੁੰਦਾ ਤੂੰ ਆਪਣੀ ਮਰਜ਼ੀ ਨਾਲ ਜਿਹੜੇ ਵੀ ਹਰਫ ਮੇਰੇ ਬਾਰੇ ਮਾੜੇ ਪਾਉਣੇ ਨੇ ਉਹ ਪਾ ਦੇ ਕਿ ਮੈਂ ਆਹ ਗੁਨਾਹ ਵੀ ਕੀਤਾ ਵੀ, ਜੋ ਤੇਰੇ ਕੋਲੋਂ ਝੂਠ ਸਰ ਬਣਦਾ ਉਹ ਸਭ ਲਿਖ ਦੇ ਆਪਣੀ ਵਹੀ 'ਚ ਮੇਰੇ ਬਾਰੇ। ਮੋਹਿ ਜਮ ਡੰਡ ਨਾ ਲਗਈ, ਮੈਨੂੰ ਤੇਰੇ ਵਹੀ ਖਾਤੇ ਦਾ ਵੀ ਕੋਈ ਡਰ ਨਹੀਂ, ਤੂੰ ਭਾਵੇਂ ਮੇਰੇ ਬਾਰੇ ਆਲ ਪਤਾਲ ਉੱਗ ਪਤਾਲ ਦੇ ਝੂਠ ਕੁਫਰ ਸਭ ਕੁਝ ਲਿਖ ਦੇ ਮੇਰੇ ਬਾਰੇ ਜੋ ਤੂੰ ਲਿਖ ਸਕਦਾ ਹੈ, ਮੈਨੂੰ ਜਮ ਡੰਡ ਦਾ ਜਮ ਦਾ ਕੋਈ ਭੈ ਨਹੀਂ। ਕਿਉਂ ਨਹੀਂ ਭੈ? ਕਬੀਰ ਜੀ ਭਗਤ ਰਵਿਦਾਸ ਜੀ ਮਹਾਰਾਜ ਲਿਖਦੇ ਨੇ, ਤਜੀਲੇ ਸਰਬ ਜੰਜਾਲ। ਜੰਜਾਲ ਦਾ ਮਤਲਬ ਹੁੰਦਾ ਉਹ ਉਲਝਣਾ, ਸਾਰੀਆਂ ਹੀ ਛੱਡ ਦਿੱਤੀਆਂ ਨੇ। ਜਿਨ੍ਹਾਂ ਉਲਝਣਾਂ ਵਿੱਚੋਂ ਬੰਦਾ ਪਾਪ ਕਰਦਾ ਹੈ, ਗੁਨਾਹ ਕਰਦਾ ਹੈ, ਮੰਦੇ ਅਮਲ ਕਰਦਾ ਹੈ, ਤੇ ਜੇ ਉਹ ਉਲਝਣਾਂ ਛੱਡੀਆਂ ਨੇ ਤੇ ਤੇਰੇ ਵਾਲਾ ਫਸਤਾ ਵੀ ਵੱਢਿਆ ਗਿਆ। ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਜਦੋਂ ਲੇਖੇ ਹੀ ਨਹੀਂ ਰਹੇ ਤੇ ਸਜ਼ਾਵਾਂ ਕਾਹਦੀਆਂ ਹੋਣਗੀਆਂ? ਸਜ਼ਾ ਤੋਂ ਉਹ ਡਰੇ ਜਿਹੜਾ ਗੁਨਾਹਗਾਰ ਹੈ, ਪਾਪੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਸ ਵਾਕ ਵਿੱਚ ਵੀ ਕਹਿ ਰਹੇ ਨੇ, ਕਬੀਰ ਮੇਰੀ ਬੁੱਧ ਕੋ ਜਮ ਨਾ ਤਸਾ ਕਰੈ ਤਿਸਕਾਰ। ਤਿਸਕਾਰ ਦਾ ਮਤਲਬ ਹੁੰਦਾ ਹੈ ਤਿਰਸਕਾਰਨਾ, ਮਾੜਾ ਕਹਿਣਾ, ਕਿਸੇ ਨੂੰ ਦੰਡ ਦੇਣਾ। ਕੋਈ ਬੰਦਾ ਮਾੜਾ ਅਮਲ ਕਰਦਾ ਤੇ ਆਪਾਂ ਕਹਿੰਦੇ ਤੇਰੀ ਮੱਤ ਮਾਰੀ ਗਈ ਹੈ, ਹੁਣ ਤੈਨੂੰ ਇਹ ਸਜ਼ਾ ਮਿਲੇਗੀ। ਉਹ ਫਿਟਕਾਰ ਉਹਦੇ ਸਰੀਰ ਨੂੰ ਵੀ ਹੈ ਤੇ ਉਹਦੀ ਬੁੱਧ ਨੂੰ ਵੀ, ਉਹਦੀ ਅਕਲ ਨੂੰ ਵੀ, ਉਹਦੇ ਕਰਮ ਨੂੰ ਵੀ ਪੈਂਦੀ ਹੈ। ਕਬੀਰ ਜੀ ਮਹਾਰਾਜ ਕਹਿੰਦੇ ਮੇਰੀ ਬੁੱਧੀ ਨੂੰ, ਮੇਰੇ ਜਾਨੀ ਮੇਰੇ ਕੋਲ ਉਹ ਮਾੜਾ ਅਮਲ, ਮਾੜੀ ਬੁੱਧੀ ਹੀ ਨਹੀਂ ਜਿਸ ਕਰਕੇ ਮੈਨੂੰ ਕੋਈ ਸਜ਼ਾ ਮਿਲੇ, ਮੈਂ ਕੋਈ ਦੁੱਖ ਭੋਗਾਂ, ਮੈਂ ਗੁਨਾਹਗਾਰ ਸਾਬਤ ਹੋਵਾਂ, ਮੈਂ ਪਾਪੀ ਸਾਬਤ ਹੋਵਾਂ, ਮੈਂ ਮੰਦੇ ਅਮਲਾਂ ਵਾਲਾ ਸਾਬਤ ਹੋਵਾਂ, ਕਿਉਂਕਿ ਜਿਹਨੇ ਜਮੂਆ ਸਿਰਜਿਆ ਸੋ ਜਪਿਆ ਪਰਵਰਦਗਾਰ। ਹੇ ਪੰਡਤ, ਤੂੰ ਜਮ ਦੀ ਗੱਲ ਕਰਦਾ, ਮੈਂ ਤਾਂ ਉਹਨੂੰ ਸਿਮਰਿਆ ਜਿਹੜਾ ਕੁੱਲ ਕਾਇਨਾਤ ਤੇ ਮਖਲੂਕ ਦਾ ਕਰਤਾ ਹੈ, ਜਿਹੜਾ ਸਿਰਜਣਹਾਰ ਹੈ, ਜਿਹਦੇ ਕਦਮਾਂ ਵਿੱਚ ਐਸੇ ਜਮ ਰੁਲਦੇ ਫਿਰਦੇ ਨੇ। ਮੈਂ ਤਾਂ ਐਸੇ ਵੱਡੇ ਪਰਮੇਸ਼ਰ ਨੂੰ ਜਪਣ ਵਾਲਾ ਜਿਹੜਾ ਉਹਨੂੰ ਜਪ ਲੈਂਦਾ ਹੈ, ਜਿਹੜਾ ਉਹਦੇ ਗੁਣਾਂ ਨਾਲ ਜੁੜ ਜਾਂਦਾ, ਉਹਨੂੰ ਕਿਸੇ ਗੱਲ ਦਾ ਕਾਹਦਾ ਭੈ, ਉਹਨੂੰ ਕਿਸੇ ਗੱਲ ਦਾ ਡਰ ਕੀ? ਜਿਸ ਦਾ ਰੱਖਣਹਾਰ ਪਰਮੇਸ਼ਰ ਹੈ ਤੇ ਜਿਸ ਪਰਮੇਸ਼ਰ ਦੇ ਨਾਮ ਨੇ ਮੇਰੀ ਬੁੱਧ ਨੂੰ ਉਜਲਿਆਂ ਕਰ ਦਿੱਤਾ ਹੈ, ਸੁਰਤ ਨੂੰ ਉੱਚਿਆਂ ਕਰ ਦਿੱਤਾ ਹੈ, ਕਰਮ ਨੂੰ ਨਿਰਮਲ ਕਰ ਦਿੱਤਾ ਹੈ, ਮੈਨੂੰ ਕਿਸੇ ਗੱਲ ਦਾ ਨਾ ਕਿਸੇ ਲੇਖੇ ਦਾ ਡਰ, ਨਾ ਕਿਸੇ ਜਮ ਦਾ ਭੈ, ਨਾ ਕਿਸੇ ਸਵਰਗ ਦੀ ਲਾਲਸਾ, ਨਾ ਕਿਸੇ ਨਰਕ ਦਾ ਖੌਫ, ਇਹ ਚੀਜ਼ਾਂ ਮੇਰੇ ਅੰਦਰ ਨਹੀਂ ਰਹੀਆਂ ਹੁਣ, ਕਿਉਂਕਿ ਮੈਂ ਸਮਰੱਥ ਪਵਿੱਤਰ ਕਰਨ ਵਾਲੇ ਉੱਚੇ ਪਰਮੇਸ਼ਰ ਵਾਹਿਗੁਰੂ ਨੂੰ ਜਪ ਲਿਆ, ਸਿਮਰ ਲਿਆ। ਅਗਲੇ ਸ਼ਲੋਕ ਵਿੱਚ ਫਰਮਾਉਂਦੇ ਨੇ, ਕਬੀਰ ਸੋ ਜਪਿਆ ਪਰਵਰਦਗਾਰ, ਮੈਂ ਪਰਵਰਦਗਾਰ ਨੂੰ ਜਪ ਲਿਆ। ਫਿਰ ਕਹਿੰਦੇ ਨੇ ਕਬੀਰ ਕਸਤੂਰੀ ਭਇਆ, ਕਸਤੂਰੀ ਜਿਹਨੂੰ ਕਥੂਰੀ ਵੀ ਲਿਖਿਆ, ਸੁਗੰਧੀ ਵਾਲਾ ਪਦਾਰਥ। ਭਵਰ ਭਏ ਸਭ ਦਾਸ, ਕਹਿੰਦੇ ਨੇ ਉਹ ਪਰਮੇਸ਼ਰ ਦਾ ਨਾਮ ਜਿਹੜਾ ਨਾ ਉਹ ਆਤਮਿਕ ਸੁਗੰਧ, ਜਿਵੇਂ ਕੋਈ ਸੁਗੰਧੀ ਵਾਲੀ ਚੀਜ਼ ਦੇ ਜਿੰਨਾ ਆਪਾਂ ਨੇੜੇ ਜਾਈਏ ਓਨਾ ਹੀ ਉਹ ਸਾਨੂੰ ਆਪਣੇ ਪ੍ਰਭਾਵ ਥੱਲੇ ਲੈਂਦੀ ਹੈ।
ਫੁੱਲਾਂ ਦੀ ਕਿਆਰੀ ਦੇ ਕੋਲ ਜਾਓ, ਬੂਟੇ ਕੋਲ ਜਾਓ ਤੇ ਉਹਦੀ ਸਮੈਲ ਤੁਹਾਨੂੰ ਆਉਂਦੀ ਹੈ, ਸ਼ਰਸ਼ਾਰ ਕਰਦੀ, ਦਿਮਾਗ ਨੂੰ ਤਾਜ਼ਗੀ ਦਿੰਦੀ ਹੈ। ਕਹਿੰਦੇ ਨੇ ਪਰਮੇਸ਼ਰ ਦਾ ਨਾਮ ਕਸਤੂਰੀ ਵਤ ਹੈ, ਭਾਵ ਉਹਦੇ ਚੋਂ ਆਤਮਿਕ ਜੀਵਨ ਦੀ ਸੁਗੰਧ ਫੈਲਦੀ ਹੈ, ਉੱਚੇ ਗੁਣ, ਉੱਚੇ ਜੀਵਨ ਦਾ ਖੁਮਾਰ ਪੈਦਾ ਹੁੰਦਾ ਹੈ। ਭਵਰ ਭਏ ਤਬ ਸਭ ਦਾਸ। ਪਰਮੇਸ਼ਰ ਦਾ ਨਾਮ ਫੁੱਲ ਵਤ ਹੈ ਤੇ ਜਿਹੜੇ ਸਤਸੰਗੀ ਨੇ ਉਹ ਭਵਰੇ ਵਾਂਗ ਨੇ। ਜਿਵੇਂ ਭਵਰਾ ਫੁੱਲ ਉੱਤੇ ਜਾ ਕੇ ਬੈਠੇਗਾ, ਉਹਦੀ ਸੁਗੰਧੀ ਮਾਣੇਗਾ, ਉਹਦਾ ਰਸ ਪੀਏਗਾ, ਇਸੇ ਤਰ੍ਹਾਂ ਪਰਮੇਸ਼ਰ ਦੀ ਸਿਫਤ ਸਲਾਹ ਫੁੱਲ ਵਾਂਗੂ ਹੈ ਤੇ ਜਿਹੜੇ ਸਤਸੰਗੀ ਪਰਮੇਸ਼ਰ ਦੇ ਪਿਆਰੇ ਨੇ ਉਹ ਭਵਰੇ ਵਾਂਗੂ ਨੇ। ਪਰ ਯਾਦ ਰਹੇ, ਭਵਰਾ ਕਦੇ ਵੀ ਨਕਲੀ ਫੁੱਲ ਤੇ ਆ ਕੇ ਨਹੀਂ ਬੈਠਦਾ, ਆਪਣੇ ਕੋਲ ਲੱਗੇ ਹੋਏ ਨੇ। ਨਾ ਇਹਨਾਂ 'ਚ ਸੁਗੰਧ ਹੈ, ਨਾ 'ਚ ਤਾਜ਼ਗੀ ਹੈ, ਨਾ ਇਹਨਾਂ 'ਚ ਰਸ ਹੈ, ਦਿਖਾਵਟ ਹੈ ਬਸ। ਅਸਲੀ ਵੱਲ ਵੇਖ ਕੇ ਬਣਾਏ ਗਏ। ਨਾ ਇਹਨਾਂ 'ਚ ਰੰਗ ਅਸਲੀ, ਨਾ ਰੂਪ ਅਸਲੀ, ਨਾ ਤਾਜ਼ਗੀ, ਨਾ ਸੁਗੰਧ, ਕੁਝ ਵੀ ਅਸਲੀ ਨਹੀਂ, ਬਸ ਦਿਖਾਵਟ ਹੈ, ਅਸਲੀ ਵਰਗੀ ਦਿਖਾਵਟ। ਪਰਮੇਸ਼ਰ ਦਾ ਪਿਆਰਾ ਦਿਖਾਵਟ ਉੱਤੇ ਨਹੀਂ ਰੀਝੇਗਾ, ਇਹ ਵੀ ਧਿਆਨ ਰੱਖਣਾ। ਜਿਵੇਂ ਨਕਲੀ ਫੁੱਲ ਦੇ ਉੱਤੇ ਭਵਰਾ ਕਦੇ ਨਹੀਂ ਆਉਂਦਾ, ਮਧੂ ਮੱਖੀ ਕਦੇ ਨਹੀਂ ਆਉਂਦੀ, ਪਰਮੇਸ਼ਰ ਦਾ ਪਿਆਰਾ ਦਿਖਾਵਟ ਉੱਤੇ ਕਦੇ ਨਹੀਂ ਰੀਝੇਗਾ, ਉਹ ਗੁਣ ਔਰ ਕਰਮ ਉੱਤੇ ਰੀਝੇਗਾ, ਕਿਉਂਕਿ ਉਹ ਪਰਮੇਸ਼ਰ ਦੇ ਨਾਮ ਦਾ ਵਣਜਾਰਾ ਹੈ, ਉਹ ਦਿਖਾਵਟ ਵਿਖਾਵੇ ਦਾ ਵਣਜਾਰਾ ਥੋੜ੍ਹੀ ਹੈ। ਉਹ ਹਰ ਚੀਜ਼ ਨੂੰ ਅੱਖੀਂ ਵੇਖ ਕੇ ਥੋੜ੍ਹਾ ਮੰਨ ਲਏਗਾ, ਉਹ ਤਾਂ ਖੋਜੀ ਹੈ, ਉਹ ਤਾਂ ਵਿਵੇਕ ਨਾਲ ਪਰਮੇਸ਼ਰ ਦੇ ਨਾਮ ਦਾ ਰਸ ਪੀਣ ਵਾਲਾ ਹੈ, ਵਾਹਿਗੁਰੂ ਦੇ ਨਾਮ ਦੀ ਸੁਗੰਧ ਮਾਣਨ ਵਾਲਾ ਹੈ, ਰੱਬੀ ਸਿਫਤ ਸਲਾਹ ਦੇ ਨਾਲ ਆਪਣੀ ਆਤਮਾ ਤੇ ਸੁਰਤ ਨੂੰ ਮਖਮੂਰ ਕਰਨ ਵਾਲਾ ਹੈ। ਇਸ ਕਰਕੇ ਉਹ ਭੀੜ ਤੇ ਨਹੀਂ ਜਾਏਗਾ ਵੀ ਭੀੜ ਦੇ ਨਾਲ ਜੁੜਾਂ, ਦਿਖਾਵੇ ਨਾਲ ਜੁੜਾਂ, ਕਰਮ ਕਾਂਡਾਂ ਨਾਲ ਜੁੜਾਂ। ਉਹ ਤਾਂ ਪਰਮੇਸ਼ਰ ਦੇ ਨਾਮ ਔਰ ਸਿਫਤ ਸਲਾਹ ਦਾ ਵਪਾਰੀ ਹੈ, ਉਹ ਅਸਲ ਨਾਮ ਰਸ ਪੀਣ ਵਾਲਾ ਹੈ। ਇਸ ਵਾਸਤੇ ਕਬੀਰ ਜੀ ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਇੱਕ ਅਦੁੱਤੀ ਸੁਗੰਧ ਹੈ ਜਿਹੜਾ ਤੁਹਾਡੀ ਆਤਮਾ ਨੂੰ ਸ਼ਰਸ਼ਾਰ ਕਰਦਾ ਹੈ, ਮਨ ਨੂੰ ਤਾਜ਼ਗੀ ਦਿੰਦਾ ਹੈ, ਸੁਰਤ ਨੂੰ ਪਾਕ ਰੱਖਦਾ ਹੈ। ਤੇ ਜਿਹੜੇ ਭਵਰੇ ਨੇ ਉਹ ਸਤਸੰਗੀ ਨੇ। ਸਤਸੰਗੀ ਭਵਰਿਆਂ ਵਤ ਪਰਮੇਸ਼ਰ ਦੇ ਨਾਮ ਰੂਪ ਫੁੱਲ ਉੱਤੇ ਗੁੰਜਾਰ ਪਾਉਂਦੇ ਨੇ, ਸਿਫਤ ਸਲਾਹ ਕਰਦੇ ਨੇ ਵਾਹਿਗੁਰੂ ਦੀ। ਜਿਉਂ-ਜਿਉਂ ਭਗਤ ਕਬੀਰ ਕੀ, ਕਬੀਰ ਦਾ ਅਰਥ ਇੱਥੇ ਪਰਮੇਸ਼ਰ ਵਾਹਿਗੁਰੂ ਹੈ, ਵੱਡਾ ਰੱਬ। ਜਿਉਂ-ਜਿਉਂ ਉਸ ਵੱਡੇ ਪਰਮੇਸ਼ਰ ਦੀ ਉਹ ਭਗਤੀ ਕਰਦੇ ਨੇ, ਸਿਫਤ ਸਲਾਹ ਕਰੀ ਜਾਂਦੇ ਨੇ, ਜਿਉਂ-ਜਿਉਂ ਉਹਦੇ ਨਾਮ ਨਾਲ ਜੁੜੇ ਰਹਿੰਦੇ ਨੇ, ਅਭਿਆਸ ਵਿੱਚ ਰਹਿੰਦੇ ਨੇ, ਪ੍ਰੈਕਟਿਸ ਵਿੱਚ ਰਹਿੰਦੇ ਨੇ, ਜਿਉਂ-ਜਿਉਂ ਉਹਦੇ ਗੁਣਾਂ ਨੂੰ ਆਤਮਸਾਤ ਆਪਣੀ ਹਿਰਦੇ ਵਿੱਚ, ਸੁਰਤ ਵਿੱਚ ਟਿਕਾਈ ਜਾਂਦੇ ਨੇ, ਆਪਣਾ ਜੀਵਨ ਢਾਲੀ ਜਾਂਦੇ ਨੇ ਉਸ ਤਰ੍ਹਾਂ।
ਤਿਉਂ ਤਿਉਂ ਰਾਮ ਨਿਵਾਸ, ਤਿਉਂ ਤਿਉਂ ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਵਾਸਾ ਹੁੰਦਾ ਜਾਂਦਾ ਹੈ ਤੇ ਉਹ ਰੱਬ ਵਰਗੇ ਰੱਬ ਰੂਪ ਹੁੰਦੇ ਜਾਂਦੇ ਨੇ, ਯਾਨੀ ਰੱਬ ਤੇ ਉਹ ਇੱਕ ਸੁਰ ਹੁੰਦੇ ਜਾਂਦੇ ਨੇ। ਉਹ ਹੌਲੀ ਹੌਲੀ ਪੈਂਡਾ ਤੈਅ ਕਰਦਿਆਂ ਕਰਦਿਆਂ ਗੁਣ ਕੈ ਗੁਣੀ ਸਮਾਵਣਿਆ, ਜਿਹੜੇ ਗੁਣ ਉਹ ਜਪਦੇ ਨੇ ਉਹਨਾਂ ਗੁਣਾਂ ਦਾ ਹੀ ਰੂਪ ਹੋ ਜਾਂਦੇ ਨੇ। ਜਿਸ ਪਰਮੇਸ਼ਰ ਦੀ ਇਬਾਦਤ ਕਰਦੇ ਨੇ ਉਹਦਾ ਉਹਦਾ ਹੀ ਹਿੱਸਾ ਬਣ ਜਾਂਦੇ ਨੇ, ਉਹਦਾ ਹੀ ਰੂਪ ਹੋ ਜਾਂਦੇ ਨੇ। ਆਤਮਾ ਕਰਕੇ, ਸੁਰਤ ਕਰਕੇ, ਮਨ ਕਰਕੇ ਉਸ ਵਿੱਚ ਅਭੇਦ ਹੋ ਜਾਂਦੇ ਨੇ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨਹਾਰਾ ਪ੍ਰਭ ਬਿਨਾ ਨਹੀਂ ਜਾਣੀਐ। ਹੋਰ ਵਾਕ ਪੜ੍ਹੀਏ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਗੁਰ ਕਿਰਪਾ ਜੇ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਜੈਸਾ ਸੀਵੈ ਤੈਸੋ ਹੋਏ ਦੇ ਮਹਾਂ ਵਾਕ ਮੁਤਾਬਕ, ਉਪਦੇਸ਼ ਮੁਤਾਬਕ, ਮੈਥਡ ਮੁਤਾਬਕ ਜਿਸ ਹਰੀ ਨੂੰ ਜਿਸ ਤਰ੍ਹਾਂ ਉਹ ਜਪਦੇ ਨੇ ਉਹਦਾ ਹੀ ਰੂਪ ਹੋ ਜਾਂਦੇ ਨੇ, ਉਹਦੇ ਵਿੱਚ ਹੀ ਅਭੇਦ ਹੋ ਜਾਂਦੇ ਨੇ, ਉਹਦੇ ਵਿੱਚ ਆਤਮਿਕ ਲੀਨਤਾ ਔਰ ਇੱਕ ਸੁਰਤਾ ਹਾਸਲ ਕਰ ਲੈਂਦੇ ਨੇ। ਉਸ ਤਲ ਦੇ ਉੱਤੇ ਜਾ ਕੇ ਉਹਨਾਂ ਨੂੰ ਲੱਗਦਾ ਹੈ ਕਿ ਮੇਰੇ ਤੇ ਪਰਮੇਸ਼ਰ 'ਚ ਕੋਈ ਭੇਦ ਨਹੀਂ, ਸੰਸਾਰ ਉਹਦਾ ਹੀ ਰੂਪ ਹੈ, ਕੁੱਲ ਕਾਇਨਾਤ ਉਸੇ ਦਾ ਹੀ ਪ੍ਰਤੀਬਿੰਬ ਹੈ, ਉਹਦਾ ਹੀ ਅੰਸ਼ ਹੈ, ਉਹਦਾ ਹੀ ਰੂਪ, ਉਹਦਾ ਹੀ ਝਲਕਾਰਾ ਹੈ। ਕਿਉਂਕਿ ਦਵੈਤ ਮਿਟ ਗਈ, ਉੱਥੇ ਜਾ ਕੇ ਦੂਈ ਮਿਟ ਗਈ। ਹਸਤ ਏਕ ਦਿਗਰ ਕੋਈ, ਏਕ ਤੂਈ ਏਕ ਤੂਈ, ਤੂੰ ਹੀ ਤੂੰ ਹੈ ਬਸ, ਹੋਰ ਤਾਂ ਕੋਈ ਦੂਜਾ ਹੈ ਹੀ ਨਹੀਂ। ਤੁਧ ਬਿਨ ਦੂਜਾ ਨਹੀਂ ਕੋਈ, ਤੂੰ ਕਰਤਾਰ ਕਰੈ ਸੋ ਹੋਏ। ਦਵੈਤ ਉੱਥੇ ਮਿਟੀ ਜਿੱਥੇ ਦੋ ਨਹੀਂ ਰਹੇ, ਜਿੱਥੇ ਉਹੀ ਉਹੀ ਹੈ, ਉਸ ਤੋਂ ਬਿਨਾਂ ਕੋਈ ਹੋਰ ਦੂਜਾ ਨਹੀਂ। ਉਹ ਬੜੀ ਉੱਚੀ ਆਤਮਿਕ ਅਵਸਥਾ ਹੈ, ਸਾਰੇ ਭੇਦਾਂ ਤੋਂ ਪਰੇ, ਸਾਰੀਆਂ ਫਰਕਾਂ ਤੋਂ ਪਰੇ, ਸਾਰੀਆਂ ਭਿੰਨਤਾਵਾਂ ਤੋਂ ਰਹਿਤ ਇੱਕ ਜੋਤ ਦਾ ਸੰਚਾਰ ਕੁੱਲ ਕਾਇਨਾਤ ਵਿੱਚ ਹੋ ਰਿਹਾ, ਜਿਸ ਨੂੰ ਸਾਹਿਬ ਗੁਰੂ ਨਾਨਕ ਮਹਾਰਾਜ ਕਹਿੰਦੇ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰਸਾਖੀ ਜੋਤ ਪ੍ਰਗਟ ਹੋਏ। ਉਹ ਕਹਿੰਦੇ ਨੇ ਤੇਰੀ ਆਪਣੀ ਇੱਕ ਵੀ ਅੱਖ ਨਹੀਂ, ਹਜ਼ਾਰਾਂ ਅੱਖਾਂ ਚੋਂ ਤੂੰ ਹੀ ਵੇਖਣ ਵਾਲਾ ਹੈ, ਤੇਰਾ ਇੱਕ ਵੀ ਚਿਹਰਾ ਨਹੀਂ, ਮੂਰਤ ਨਹੀਂ, ਤਸਵੀਰ ਨਹੀਂ, ਆ ਸਾਰੇ ਸੰਸਾਰ ਦੇ ਜੀਵ ਤੇਰਾ ਹੀ ਰੂਪ ਨੇ, ਫਰਕ ਹੀ ਕੋਈ ਨਹੀਂ। ਉੱਥੇ ਜਾ ਕੇ ਨਿਰਗੁਣ ਸਰਗੁਣ ਦਾ ਅਸਲ ਭੇਤ ਵੀ ਸਮਝ ਵਿੱਚ ਆਉਂਦਾ ਹੈ ਤੇ ਉਹਦੇ ਵਰਤਦੇ ਵਰਤ ਰਹੇ ਹੋਣ ਦਾ ਮਨੁੱਖ ਨੂੰ ਆਭਾਸ ਪਲ ਪਲ ਹੁੰਦਾ। ਜਬ ਦੇਖਾਂ ਤਬ ਗਾਵਾਂ, ਤਉ ਜਨ ਧੀਰਜ ਪਾਵਾਂ, ਨਾਦ ਸਮਾਈ ਲੋਲੇ ਸਤਿਗੁਰ ਭੇਟੀ ਲੈ ਦੇਵਾ।
ਅਸੀਂ ਜਦੋਂ ਬਾਣੀ ਚੋਂ ਇਹ ਵਾਕ ਪੜ੍ਹਦੇ ਹਾਂ ਤੇ ਇਹਨਾਂ ਨੂੰ ਉਸ ਡੂੰਘਾਈ ਤੱਕ ਜਾਣਨਾ ਸਾਡੇ ਲਈ ਕਠਿਨ ਹੋ ਜਾਂਦਾ ਹੈ, ਕਿਉਂਕਿ ਉਹਨਾਂ ਨੇ ਜਦੋਂ ਇਹ ਵਾਕ ਕਹੇ ਨੇ ਤਾਂ ਉਹ ਅਭੇਦਤਾ ਵਿੱਚੋਂ ਕਹੇ ਨੇ ਵੀ ਤੂੰ ਹੀ ਤੂੰ ਹੈ, ਹੋਰ ਕੋਈ ਦੂਜਾ ਨਹੀਂ। ਪਰ ਸਾਨੂੰ ਤੇ ਰੂਪ ਨਜ਼ਰ ਆਉਂਦਾ, ਰੰਗ, ਆਕਾਰ, ਬਣਾਵਟਾਂ ਅਸੀਂ ਖਾਨਿਆਂ 'ਚ ਰੱਖ ਕੇ ਕੁੱਲ ਮਖਲੂਕ ਨੂੰ ਵੇਖਦੇ ਹਾਂ, ਉਹਦੀ ਕਿਰਤ ਨੂੰ ਹੀ ਚੰਗੇ ਮਾੜੇ ਹਿੱਸਿਆਂ 'ਚ ਵੰਡ ਲੈਂਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਅਸੀਂ ਦੂਈ ਦਵੈਤ ਦੇ ਸ਼ਿਕਾਰ ਹੁੰਦੇ ਹਾਂ, ਭੇਦ ਭਾਵ ਪੈਦਾ ਹੁੰਦਾ ਹੈ, ਨਫ਼ਰਤ, ਈਰਖਾ, ਦਵੈਸ਼, ਹਰ ਤਰ੍ਹਾਂ ਦੇ। ਉਹ ਐਸੀ ਉੱਚੀ ਆਤਮਿਕ ਤਾਲ ਵਾਲੀ ਅਵਸਥਾ ਹੈ ਜਿੱਥੇ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨਿਆਏ। ਕੋਈ ਦੂਜਾ ਹੈ ਹੀ ਨਹੀਂ, ਤੂੰ ਹੀ ਤੂੰ ਹੈ, ਤੇਰੇ ਤੋਂ ਬਿਨਾਂ ਦੂਜੀ ਕੋਈ ਹਸਤੀ ਵੀ ਨਹੀਂ, ਤੂੰ ਹੀ ਆਪ ਆਪ ਹੀ ਆਪ ਵਰਤ ਰਿਹਾ। ਇੰਨੀ ਦੂਈ ਦਵੈਤ ਅੰਦਰੋਂ ਮਿਟ ਜਾਂਦੀ ਹੈ, ਇੰਨੇ ਫਰਕ ਅੰਦਰੋਂ ਖਤਮ ਹੋ ਜਾਂਦੇ ਨੇ, ਇੰਨੀ ਸਮਦ੍ਰਿਸ਼ਟਤਾ ਅੰਦਰ ਆ ਜਾਂਦੀ ਹੈ। ਬ੍ਰਹਮ ਗਿਆਨੀ ਕਹੇ ਉਹਨਾਂ ਦੇ ਮਨ ਦੇ ਵਿੱਚ ਇੱਕ ਇੱਕ ਸਮਾਨਤਾ ਜਿਹੜੀ ਜਿਹਨੂੰ ਮਹਾਰਾਜ ਗੁਰੂ ਅਰਜਨ ਸਾਹਿਬ ਨੇ ਕਿਹਾ। ਤੋ ਸਾਹਿਬ ਸਤਿਗੁਰੂ ਅਗਲੇਰੇ ਵਾਕ ਵਿੱਚ ਕਹਿੰਦੇ ਨੇ, ਕਬੀਰ ਗਹ ਗਚ ਪਰਿਓ ਕੁਟੰਬ ਕੈ ਕਾਂਠੈ ਰਹਿ ਗਇਓ ਰਾਮ। ਪਰ ਕਹਿੰਦੇ ਨੇ ਜਿਨ੍ਹਾਂ ਨੇ ਇਹ ਭੇਤ ਨਹੀਂ ਨਾ ਜਾਣਿਆ, ਉਹ ਵਿਚਾਰੇ ਐਵੇਂ ਦੁਨੀਆ ਦੀ ਦੂਈ ਦਵੈਤ, ਦੁਬਿਧਾ, ਲੋਭ, ਤ੍ਰਿਸ਼ਨਾ, ਵਿਕਾਰ, ਇਹਨਾਂ ਵਿੱਚ ਇਹਨਾਂ ਦੇ ਸ਼ਿਕਾਰ ਹੋਏ ਰਹਿੰਦੇ ਨੇ। ਗਹਿ ਗੱਚ ਮਤਲਬ ਹੁੰਦਾ ਬੁਰੀ ਤਰ੍ਹਾਂ ਫਸੇ ਹੋਣਾ। ਉਹ ਪਰਿਵਾਰਕ ਜੰਜਾਲ ਵਿੱਚ ਫਸੇ ਰਹਿੰਦੇ ਨੇ, ਮੋਹ ਮਾਇਆ ਵਿੱਚ ਉਲਝੇ ਰਹਿੰਦੇ ਨੇ। ਇੱਕ ਘਰ ਤੋਂ ਚੋਰੀ ਕਰਨਗੇ, ਦੂਜਾ ਘਰ ਭਰਨਗੇ, ਇੱਕ ਘਰ ਦਾ ਬੁਰਾ ਤੱਕਣਗੇ ਦੂਜੇ ਘਰ ਨੂੰ ਸਵਾਰਨ ਵਾਸਤੇ। ਐਸੇ ਚੱਕਰ ਵਿੱਚ ਉਹ ਦੂਜਾ ਵੀ ਇਸ ਤਰ੍ਹਾਂ ਕਰਦਾ, ਤੀਜਾ ਵੀ ਇਸ ਤਰ੍ਹਾਂ, ਸਭ ਖੋਹਾ ਖਿੰਝੀ ਚੱਲਦੀ ਹੈ। ਮੈਂ ਮੇਰੀ ਦਾ ਸ਼ੋਰ ਸ਼ਰਾਬਾ ਪੈਂਦਾ ਹੈ, ਖੋਹਾ ਖਿੰਝੀ ਹੁੰਦੀ ਹੈ, ਲੁੱਟ ਖੋਹ, ਤ੍ਰਿਸ਼ਨਾ, ਲਾਲਚ, ਹਿਰਸ ਦੇ ਬੱਝੇ ਹੋਏ ਜੀਵ ਇੱਕ ਦੂਜੇ ਨਾਲ ਧਰੋਹ, ਦਗਾ, ਵੈਰ, ਬੇਵਫਾਈਆਂ ਕਰਦੇ, ਇਸ ਤਰ੍ਹਾਂ ਦਾ ਮੈਲਾ ਕੁਚੀਲਾ ਜੀਵਨ ਜੀਂਦੇ ਇਸ ਧਰਤੀ ਦੇ ਉੱਤੇ। ਜ਼ਿੰਦਗੀ ਨੂੰ ਜੂਏ ਵਿੱਚ ਹਾਰਦੇ ਨੇ। ਗਹਿ ਗਚ ਪਰਿਓ ਕੁਟੰਬ ਕੈ। ਤੇ ਇਹ ਸਾਰੇ ਕਰਮ ਕਰਤੱਵ ਕਰਦਿਆਂ ਉਹਨਾਂ ਦਾ ਹਾਲ ਕੀ ਹੁੰਦਾ? ਕਾਂਠੈ ਰਹਿ ਗਇਓ ਰਾਮ। ਉਹ ਸਰਵ ਵਿਆਪਕ ਵਾਹਿਗੁਰੂ ਦਾ ਨਾਮ ਤਾਂ ਲਾਂਭੇ ਹੀ ਰਹਿ ਜਾਂਦਾ, ਉਹਨੂੰ ਵਿਹਾਜਦੇ ਨਹੀਂ, ਉਹਨੂੰ ਖੱਟਦੇ ਨਹੀਂ, ਉਹਨੂੰ ਮਾਣਦੇ ਨਹੀਂ, ਉਹਨੂੰ ਜੀਂਦੇ ਨਹੀਂ, ਉਲਝੇ ਰਹਿੰਦੇ ਨੇ ਲੋਭ ਵਿੱਚ, ਤ੍ਰਿਸ਼ਨਾ ਵਿੱਚ, ਮੋਹ ਵਿੱਚ, ਖੋਹਾ ਖਿੰਝੀ ਵਿੱਚ, ਮੈਂ ਮੇਰੀ ਵਿੱਚ, ਹਉਮੈ ਹੰਕਾਰ ਵਿੱਚ। ਬਸ ਇਹੀ ਚੱਕਰ ਦੇ ਵਿੱਚ ਉਹ ਪਏ ਰਹਿੰਦੇ ਨੇ ਹਰ ਵੇਲੇ, ਇਹਦੇ ਤੋਂ ਬਾਹਰ ਨਹੀਂ ਨਿਕਲਦੇ। ਨਾ ਜੀਵਨ ਦੇ ਮੂਲ ਨੂੰ ਪਛਾਣਦੇ, ਨਾ ਜੀਵਨ ਦੇ ਸੱਚ ਨੂੰ ਪਛਾਣਦੇ ਨੇ। ਪਰਮੇਸ਼ਰ ਦਾ ਨਾਮ ਲਾਂਭੇ ਹੀ ਰਹਿ ਜਾਂਦਾ, ਵਿਹਾਜਣ ਵਾਲੀ ਵਸਤੂ ਪਾਸੇ ਰਹਿ ਗਈ। ਹਵਾਈ ਕਿਲੇ ਬਣਾਉਂਦੇ ਨੇ, ਪਰਛਾਵਿਆਂ ਮਗਰ ਭੱਜਦੇ ਨੇ। ਕਾਂਠੇ ਰਹਿ ਗਏ ਉਹ ਰਾਮ।
ਤੇ ਵਾਪਰਦਾ ਕੀ ਹੈ? ਆਏ ਪਰੇ ਧਰਮ ਰਾਏ ਕੇ, ਯਾਨੀ ਮੌਤ ਦੇ ਪਲ, ਆਖਰੀ ਸਾਹ, ਆਖਰੀ ਲਮਹੇ ਨੇੜੇ ਆ ਜਾਂਦੇ ਨੇ, ਯਾਨੀ ਮੌਤ ਸਿਰ ਤੇ ਆ ਜਾਂਦੀ ਹੈ। ਬੀਚੈ ਧੂਮਾ ਧਾਮ, ਇਸੇ ਹੀ ਧੁੰਮ ਦੇ ਵਿੱਚ, ਇਸੇ ਰੌਲੇ ਗੌਲੇ ਵਿੱਚ, ਇਸੇ ਹੀ ਉਲਝਣਾਂ ਦੇ ਵਿੱਚ, ਇਹਨਾਂ ਇਹ ਸਾਰੇ ਸ਼ੋਰ ਸ਼ਰਾਬੇ ਦੇ ਵਿੱਚ ਹੀ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਬੀਤ ਗਈ, ਕਿਹੜੇ ਵੇਲੇ ਉਮਰ ਵਿਹਾ ਗਈ, ਸਮਾਂ ਲੰਘ ਗਿਆ, ਵਕਤ ਗੁਜ਼ਰ ਗਿਆ ਤੇ ਮੌਤ ਸਿਰ ਤੇ ਆ ਖਲੋਤੀ। ਕਿਸੇ ਨੇ ਕੁਝ ਵੀ ਨਾ ਖੱਟਿਆ, ਕਿਸੇ ਨੇ ਕੁਝ ਵੀ ਨਾ ਕਮਾਇਆ, ਸਭ ਉਲਝੇ ਹੀ ਰਹੇ, ਸਭ ਆਪਣਾ ਜੀਵਨ ਦਾ ਕੀਮਤੀ ਅਮੋਲਕ ਸਮਾਂ ਇਸ ਤਰ੍ਹਾਂ ਹੀ ਖੇਹ ਖਰਾਬ ਕਰਦੇ ਰਹੇ, ਮਿੱਟੀ 'ਚ ਮਿਲਾਉਂਦੇ ਰਹੇ। ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ, ਇਸੇ ਵਿੱਚ ਹੀ ਲੰਘ ਗਿਆ। ਮੌਤ ਸਿਰ ਤੇ ਆ ਗਈ, ਵਕਤ ਪੁੱਗ ਗਿਆ, ਇਸੇ ਸ਼ੋਰ ਸ਼ਰਾਬੇ 'ਚ ਹੀ ਲੰਘ ਗਈ। ਸਮੇਂ ਨੇ ਆ ਦਸਤਕ ਦਿੱਤੀ ਵੀ ਬਸ ਤੈਨੂੰ ਜਿੰਨਾ ਵਕਤ ਮਿਲਿਆ ਸੀ ਭਾਈ ਉਹ ਮੁੱਕ ਗਿਆ, ਜਿਹੜਾ ਤੇਰੇ ਕੋਲ ਸਮਾਂ ਸੀ ਉਹ ਪੁੱਗ ਗਿਆ, ਬਸ ਇੰਨੀ ਖੇਡ, ਇੰਨੀ ਕੁ ਗੱਲ। ਸੋ ਕਬੀਰ ਜੀ ਮਹਾਰਾਜ ਸਾਨੂੰ ਸੁਚੇਤ ਕਰ ਰਹੇ ਨੇ, ਹੇ ਭਾਈ, ਜੀਵਨ ਨੂੰ ਪਰਮੇਸ਼ਰ ਦੀ ਬਖਸ਼ਿਸ਼ ਜਾਣੋ, ਸੁਚਾਰੂ ਔਰ ਸੁਚੱਜੇ ਢੰਗ ਨਾਲ ਉਹਦੇ ਗੁਣਾਂ, ਉਹਦੀ ਇਬਾਦਤ, ਉਹਦੀ ਸਿਫਤ ਸਲਾਹ ਨਾਲ ਜੁੜ ਕੇ ਜੀਵੋ। ਦੂਈ ਦਵੈਤ ਦੀ ਮੈਲ ਅੰਦਰੋਂ ਲਾਹੋ, ਉਹ ਸਿੱਕੇ ਹੀ ਜੋਤ ਨੂੰ ਆਪਣੇ ਹਿਰਦੇ ਵਿੱਚੋਂ ਤਲਾਸ਼ੋ ਔਰ ਉਹਨੂੰ ਹੀ ਸਾਰੇ ਥਾਈਂ ਵਰਤਦੀ ਵਾਪਰਦੀ ਮਹਿਸੂਸ ਕਰੋ। ਦੁਬਿਧਾ ਚੋਂ ਬਾਹਰ ਆਓ, ਦਵੈਤ ਚੋਂ ਬਾਹਰ ਨਿਕਲੋ। ਉਹ ਇੱਕ ਹੀ ਇੱਕ ਹੈ, ਆਪੇ ਆਪ ਵਰਤਦਾ ਗੁਰਮੁਖ ਚਉ ਫੇਰੇ। ਭਾਈ ਗੁਰਦਾਸ ਜੀ ਲਿਖਦੇ ਨੇ, ਉਹ ਆਪ ਹੀ ਆਪ ਵਰਤਦਾ, ਗੁਰੂ ਦੇ ਰਾਹੀਂ ਉਸ ਨੂੰ ਚਾਰ ਚੁਫੇਰੇ ਵਰਤਦਾ ਵੇਖੋ। ਗੁਰੂ ਦੀ ਦ੍ਰਿਸ਼ਟੀ ਨੂੰ ਲਵੋ, ਗੁਰੂ ਦੀ ਅੱਖ ਨਾਲ ਸੰਸਾਰ ਨੂੰ ਤੱਕਣਾ ਸ਼ੁਰੂ ਕਰੋ। ਗੁਰਮੁਖ ਦਾ ਅਰਥ ਹੀ ਹੈ ਗੁਰੂ ਦੇ ਰਾਹੀਂ ਸੰਸਾਰ ਨੂੰ ਵੇਖਣ ਵਾਲਾ, ਗੁਰੂ ਦੀ ਦ੍ਰਿਸ਼ਟੀ ਅਪਣਾ ਲੈਣ ਵਾਲਾ, ਗੁਰੂ ਦਾ ਨਜ਼ਰੀਆ ਅਪਣਾ ਲੈਣ ਵਾਲਾ, ਗੁਰੂ ਦੇ ਦ੍ਰਿਸ਼ਟੀਕੋਣ ਨੂੰ ਆਪਣੇ ਜੀਵਨ ਵਿੱਚ ਲਾਗੂ ਕਰ ਲੈਣ ਵਾਲਾ। ਉਹਦੇ ਅੰਦਰ ਦਵੈਤ ਨਹੀਂ ਰਹਿੰਦੀ, ਦੁਬਿਧਾ ਨਹੀਂ ਰਹਿੰਦੀ। ਐਸਾ ਕੋਈ ਜੇ ਦੁਬਿਧਾ ਮਾਰ ਗਮਾਵੈ, ਇਸੈ ਮਾਰ ਰਾਜ ਜੋਗ ਕਮਾਵੈ। ਸਾਹਿਬ ਸਤਿਗੁਰੂ ਕਿਰਪਾ ਕਰਨ। ਅਗਲੇਰੇ ਬਚਨ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।